ਹੁਣ ਉਹ ਬੰਦੇ ਮਰਯਾਦਾ ਦੱਸਣ ਸੰਤਾਂ ਮਹਾਂਪੁਰਸ਼ਾਂ ਨੂੰ, ਅਸੀਂ ਤਾਂ ਹੈ ਨਹੀਂ ਇਸ ਤੋਂ ਪਿੱਛੇ। ਉਹ ਬੰਦੇ ਮਰਯਾਦਾ ਦੱਸਣ ਜਿਨ੍ਹਾਂ ਦੀ ਆਪਦੀ ਨਿਯੁਕਤੀ ਵੇਲੇ ਮਰਯਾਦਾ ਭੰਗ ਹੋਈ ਸੀ। ਹਜੇ ਤੱਕ ਉਹ ਪ੍ਰਮਾਣ ਪੱਤਰ ਲੈਂਦੇ ਫਿਰਦੇ ਨੇ ਵੀ ਸਾਨੂੰ ਮੰਨ ਲਓ, ਦੁਬਾਰੇ ਬੰਨ੍ਹ ਲੈਂਦੇ ਆ ਪੱਗ, ਇਹ ਆ ਦਸਤਾਰ ਦੁਬਾਰੇ ਸਜਾ ਲੈਂਦੇ ਆ। ਉਦੋਂ ਫਿਰ ਉਦੋਂ ਮਰਿਆਦਾ ਕਿੱਥੇ ਸੀ ਜਦੋਂ ਦੁਪਹਿਰ ਦੇ 2 ਵਜੇ ਗਏ ਸੀਗੇ? ਤਖਤ ਸਾਹਿਬ, ਅਕਾਲ ਤਖਤ ਸਾਹਿਬ ਦੀ ਜਿਹੜੀ ਸ੍ਰੀ ਗੁਰੂ ਹਰਗੋਬਿੰਦ ਜੀ ਦੀ ਜਿਹੜੀ ਉਹ ਬਹੁਤ ਵੱਡੀ ਪਦਵੀ ਆ, ਉਹ ਉੱਤੇ ਜਿਹੜੇ ਬੈਠਣ ਵਾਲੇ ਨੇ ਉਹਨਾਂ ਦੀ ਗੱਲ ਕਰਦਾ ਮੈਂ। ਪਦਵੀ ਤਾਂ ਹਮੇਸ਼ਾ ਸਤਿਕਾਰ ਰਹੂਗਾ, ਹਮੇਸ਼ਾ। ਉਹ ਕਿਉਂਕਿ ਪੋਲੀਟੀਕਲ ਲੋਕਾਂ ਦੁਆਰਾ ਅਪਾਇੰਟਡ ਨੇ, ਉਹ ਬਸ ਉਹਨਾਂ ਦੇ ਹੱਕ 'ਚ ਬੋਲੀ ਜਾਣਗੇ। ਆਹੀ ਚੀਜ਼ ਗਲਤ ਹੈ। ਗੋਲਕਾਂ ਦੀ ਗੱਲ ਕਰਦੇ ਆ, ਕਹਿੰਦੇ ਕੋਈ ਸਬੂਤ ਦਿਓ ਗੋਲਕਾਂ ਦੇ ਪੈਸੇ ਮਿਸਯੂਜ਼ ਹੁੰਦੇ ਨੇ। ਮੈਨੂੰ ਸਬੂਤ ਦੇਣ ਦੀ ਕੀ ਲੋੜ ਹੈ ਜੀ? 2 ਦਸੰਬਰ ਨੂੰ ਜਦੋਂ ਸੁਖਬੀਰ ਬਾਦਲ ਨੂੰ ਉੱਥੇ ਬੁਲਾਇਆ ਸੀ ਅਕਾਲ ਤਖਤ ਸਾਹਿਬ ਤੇ, ਉਸ ਵੇਲੇ ਦੇ ਜਿਹੜੇ ਜਥੇਦਾਰ ਸੀ ਉਹਨਾਂ ਨੇ ਪੁੱਛਿਆ ਸੀਗਾ, ਗੋਲਕ ਦੇ ਪੈਸੇ ਨਾਲ ਇਸ਼ਤਿਹਾਰ ਛਪਾਏ ਸੀ? ਹਾਂਜੀ। 90 ਲੱਖ ਰੁਪਏ ਪੈਸੇ ਮੋੜੋ ਫਿਰ। ਮੋੜ ਦਾਂਗੇ ਜੀ। ਆ ਫਲਾਨਾ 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 ਮੋੜਨਗੇ, ਠੀਕ ਹੈ ਜੀ। ਉਹ ਕੀ ਸੀ ਫਿਰ ਜੀ? ਉਹ ਕਿੱਥੋਂ ਆਏ ਸੀ ਪੈਸੇ? ਗੋਲਕਾਂ ਚੋਂ। ਸਬੂਤ ਮੰਗੀ ਜਾਂਦੇ ਮੈਥੋਂ, ਤੁਸੀਂ ਆਪਦੇ ਹੀ ਫੈਸਲੇ ਦੇਖ ਲਓ ਪਹਿਲਾਂ। ਅਸੀਂ ਤਾਂ ਨਿਮਾਣੇ ਆ ਜੀ, ਅਸੀਂ ਤਾਂ ਗੁਰੂ ਸਾਹਿਬ ਦੇ ਚਰਨਾਂ ਦੀ ਧੂੜ ਦਾ ਤਿਣਕਾ ਵੀ ਨਹੀਂ ਹੈਗੇ, ਪਰ ਘੱਟੋ ਘੱਟ ਤੁਸੀਂ ਤਾਂ ਨਾ ਮਾਲਕ ਬਣ ਕੇ ਬੈਠੋ ਨਾ ਕਿ ਅਸੀਂ ਚਲਾਉਂਦੇ ਹੁੰਦੇ ਹਾਂ, ਅਸੀਂ ਕਰਦੇ ਹੁੰਦੇ ਹਾਂ। ਮੈਂ ਤਾਂ ਪਾਰਲੀਮੈਂਟ 'ਚ ਵੀ ਇਹ ਗੱਲ ਬੋਲੀ ਸੀਗੀ ਕਿ ਜੇਬਾਂ 'ਚੋਂ ਨਿਕਲਦੇ ਆ ਜਥੇਦਾਰ, ਜਿਹਨੂੰ ਮਰਜ਼ੀ ਮਾਫ ਕਰ ਦਿਓ, ਜਿਹਦੀ ਮਰਜ਼ੀ ਮਾਫੀ ਕੈਂਸਲ ਕਰ ਦਿਓ, ਇਹ ਐਂ ਚੱਲਦੇ ਆ। ਮੈਂ ਤਾਂ ਬੋਲਦਾ, ਮੈਂ ਆਮ ਬੰਦੇ ਦੀ ਆਵਾਜ਼ ਬੋਲਦਾ, ਮੈਂ ਕੋਈ ਮੁੱਖ ਮੰਤਰੀ ਜਾਂ ਮੈਂ ਕੋਈ ਕਿਸੇ ਅਹੁਦੇ ਵੱਲੋਂ ਨਹੀਂ ਬੋਲਦਾ, ਮੈਂ ਆਮ ਲੋਕਾਂ ਦੀ ਆਵਾਜ਼ ਬੋਲਦਾ ਵੀ ਯਾਰ ਇਹ ਐਂ ਕਰੀ ਜਾਂਦੇ ਨੇ ਯਾਰ, ਚਲ ਕੋਈ ਨਹੀਂ ਯਾਰ, ਪ੍ਰਮਾਤਮਾ ਆਪ ਹੀ ਦੇਖੂ, ਆਪਾਂ ਐਂ ਕਹਿ ਦਿੰਦੇ ਹਾਂ। ਤੇ ਦੇਖੀ ਜਾਂਦਾ ਪ੍ਰਮਾਤਮਾ, ਉਹਦੀ ਚੱਕੀ ਚੱਲਦੀ ਥੋੜ੍ਹੀ ਜਿਹੀ ਹੌਲੀ ਹੈ ਪਰ ਪੀਂਹਦੀ ਬਹੁਤ ਬਰੀਕ ਹੈ। ਉਹ ਦੇਖ ਲਓ, ਪੀਹਾ ਪਿਆ ਜਮਾਂ, ਚੱਕੀ ਵੀ ਚੱਲੀ ਜਾਂਦੀ ਹੈ ਹਜੇ ਵੀ। ਹਜੇ ਨਹੀਂ ਹੰਕਾਰ ਛੱਡਦੇ ਯਾਰ, ਹਜੇ ਵੀ ਹੰਕਾਰ ਹੈ। ਕੋਈ ਗੱਲ ਨਹੀਂ, ਕਰੀ ਜਾਣ ਫਿਰ, ਆਪਾਂ ਨੇ ਕੀ ਲੈਣਾ, ਆਪਾਂ ਆਪਦੀ ਚਾਲ ਚੱਲੀ ਜਾਓ। ਕਿਸੇ ਨੂੰ ਕੋਈ ਮਾੜਾ ਨਿੰਦਿਆ ਚੁਗਲੀ ਕਰਨੀ ਨਹੀਂ, ਕਿਸੇ ਨੂੰ ਕੁਝ ਨਹੀਂ ਕਹਿਣਾ ਕਿ ਭਾਈ ਤੁਸੀਂ ਸਹੀ ਹੋ ਬਸ, ਬਾਕੀ ਪਰਮਾਤਮਾ ਲੋਕਾਂ 'ਚ ਹੀ ਵਸਦਾ ਹੈ। ਹੁਣ ਉਹ ਬੰਦੇ ਮਰਯਾਦਾ ਦੱਸਣ ਸੰਤਾਂ ਮਹਾਂਪੁਰਸ਼ਾਂ ਨੂੰ, ਅਸੀਂ ਤਾਂ ਹੈ ਨਹੀਂ ਇਸ ਤੋਂ ਪਿੱਛੇ। ਉਹ ਬੰਦੇ ਮਰਯਾਦਾ ਦੱਸਣ ਜਿਨ੍ਹਾਂ ਦੀ ਆਪਦੀ ਨਿਯੁਕਤੀ ਵੇਲੇ ਮਰਯਾਦਾ ਭੰਗ ਹੋਈ ਸੀ, ਹਜੇ ਤੱਕ ਉਹ ਪ੍ਰਮਾਣ ਪੱਤਰ ਲੈਂਦੇ ਫਿਰਦੇ ਨੇ ਵੀ ਸਾਨੂੰ ਮੰਨ ਲਓ, ਦੁਬਾਰੇ ਬੰਨ੍ਹ ਲੈਂਦੇ ਆ ਪੱਗ, ਇਹ ਆ ਦਸਤਾਰ ਦੁਬਾਰੇ ਸਜਾ ਲੈਂਦੇ ਆ। ਉਦੋਂ ਫਿਰ ਉਦੋਂ ਮਰਿਆਦਾ ਕਿੱਥੇ ਸੀ ਜਦੋਂ ਦੁਪਹਿਰ ਦੇ 2 ਵਜੇ ਗਏ ਸੀਗੇ? ਤਖਤ ਸਾਹਿਬ, ਅਕਾਲ ਤਖਤ ਸਾਹਿਬ ਦੀ ਜਿਹੜੀ ਸ੍ਰੀ ਗੁਰੂ ਹਰਗੋਬਿੰਦ ਜੀ ਦੀ ਜਿਹੜੀ ਉਹ ਬਹੁਤ ਵੱਡੀ ਪਦਵੀ ਆ, ਉਹ ਉੱਤੇ ਜਿਹੜੇ ਬੈਠਣ ਵਾਲੇ ਨੇ ਉਹਨਾਂ ਦੀ ਗੱਲ ਕਰਦਾ ਮੈਂ। ਪਦਵੀ ਤਾਂ ਹਮੇਸ਼ਾ ਸਤਿਕਾਰ ਰਹੂਗਾ, ਹਮੇਸ਼ਾ। ਉਹ ਕਿਉਂਕਿ ਪੋਲੀਟੀਕਲ ਲੋਕਾਂ ਦੁਆਰਾ ਅਪਾਇੰਟਡ ਨੇ, ਉਹ ਬਸ ਉਹਨਾਂ ਦੇ ਹੱਕ 'ਚ ਬੋਲੀ ਜਾਣਗੇ। ਆਹੀ ਚੀਜ਼ ਗਲਤ ਹੈ। ਗੋਲਕਾਂ ਦੀ ਗੱਲ ਕਰਦੇ ਆ, ਕਹਿੰਦੇ ਕੋਈ ਸਬੂਤ ਦਿਓ ਗੋਲਕਾਂ ਦੇ ਪੈਸੇ ਮਿਸਯੂਜ਼ ਹੁੰਦੇ ਨੇ। ਮੈਨੂੰ ਸਬੂਤ ਦੇਣ ਦੀ ਕੀ ਲੋੜ ਹੈ ਜੀ? 2 ਦਸੰਬਰ ਨੂੰ ਜਦੋਂ ਸੁਖਬੀਰ ਬਾਦਲ ਨੂੰ ਉੱਥੇ ਬੁਲਾਇਆ ਸੀ ਅਕਾਲ ਤਖਤ ਸਾਹਿਬ ਤੇ, ਉਸ ਵੇਲੇ ਦੇ ਜਿਹੜੇ ਜਥੇਦਾਰ ਸੀ ਉਹਨਾਂ ਨੇ ਪੁੱਛਿਆ ਸੀਗਾ, ਗੋਲਕ ਦੇ ਪੈਸੇ ਨਾਲ ਇਸ਼ਤਿਹਾਰ ਛਪਾਏ ਸੀ? ਹਾਂਜੀ। 90 ਲੱਖ ਰੁਪਏ ਪੈਸੇ ਮੋੜੋ ਫਿਰ। ਮੋੜ ਦਾਂਗੇ ਜੀ। ਆ ਫਲਾਨਾ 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 ਮੋੜਨਗੇ, ਠੀਕ ਹੈ ਜੀ। ਉਹ ਕੀ ਸੀ ਫਿਰ ਜੀ? ਉਹ ਕਿੱਥੋਂ ਆਏ ਸੀ ਪੈਸੇ? ਗੋਲਕਾਂ ਚੋਂ। ਸਬੂਤ ਮੰਗੀ ਜਾਂਦੇ ਮੈਥੋਂ, ਤੁਸੀਂ ਆਪਦੇ ਹੀ ਫੈਸਲੇ ਦੇਖ ਲਓ ਪਹਿਲਾਂ। ਅਸੀਂ ਤਾਂ ਨਿਮਾਣੇ ਆ ਜੀ, ਅਸੀਂ ਤਾਂ ਗੁਰੂ ਸਾਹਿਬ ਦੇ ਚਰਨਾਂ ਦੀ ਧੂੜ ਦਾ ਤਿਣਕਾ ਵੀ ਨਹੀਂ ਹੈਗੇ, ਪਰ ਘੱਟੋ ਘੱਟ ਤੁਸੀਂ ਤਾਂ ਨਾ ਮਾਲਕ ਬਣ ਕੇ ਬੈਠੋ ਨਾ ਕਿ ਅਸੀਂ ਚਲਾਉਂਦੇ ਹੁੰਦੇ ਹਾਂ, ਅਸੀਂ ਕਰਦੇ ਹੁੰਦੇ ਹਾਂ। ਮੈਂ ਤਾਂ ਪਾਰਲੀਮੈਂਟ 'ਚ ਵੀ ਇਹ ਗੱਲ ਬੋਲੀ ਸੀਗੀ ਕਿ ਜੇਬਾਂ 'ਚੋਂ ਨਿਕਲਦੇ ਆ ਜਥੇਦਾਰ, ਜਿਹਨੂੰ ਮਰਜ਼ੀ ਮਾਫ ਕਰ ਦਿਓ, ਜਿਹਦੀ ਮਰਜ਼ੀ ਮਾਫੀ ਕੈਂਸਲ ਕਰ ਦਿਓ, ਇਹ ਐਂ ਚੱਲਦੇ ਆ। ਮੈਂ ਤਾਂ ਬੋਲਦਾ, ਮੈਂ ਆਮ ਬੰਦੇ ਦੀ ਆਵਾਜ਼ ਬੋਲਦਾ, ਮੈਂ ਕੋਈ ਮੁੱਖ ਮੰਤਰੀ ਜਾਂ ਕੋਈ ਮੈਂ ਕੋਈ ਕਿਸੇ ਅਹੁਦੇ ਵੱਲੋਂ ਨਹੀਂ ਬੋਲਦਾ, ਮੈਂ ਆਮ ਲੋਕਾਂ ਦੀ ਆਵਾਜ਼ ਬੋਲਦਾ ਵੀ ਯਾਰ ਇਹ ਐਂ ਕਰੀ ਜਾਂਦੇ ਨੇ ਯਾਰ, ਚਲ ਕੋਈ ਨਹੀਂ ਯਾਰ, ਪਰਮਾਤਮਾ ਆਪ ਹੀ ਦੇਖੂ, ਆਪਾਂ ਐਂ ਕਹਿ ਦਿੰਦੇ ਹਾਂ। ਤੇ ਦੇਖੀ ਜਾਂਦਾ ਪਰਮਾਤਮਾ, ਉਹਦੀ ਚੱਕੀ ਚੱਲਦੀ ਥੋੜੀ ਜੀ ਹੌਲੀ ਹੈ ਪਰ ਪੀਂਹਦੀ ਬਹੁਤ ਬਰੀਕ ਹੈ। ਉਹ ਦੇਖ ਲਓ, ਪੀਹਾ ਪਿਆ ਜਮਾ, ਚੱਕੀ ਵੀ ਚੱਲੀ ਜਾਂਦੀ ਹੈ ਹਜੇ ਵੀ। ਹਜੇ ਨਹੀਂ ਹੰਕਾਰ ਛੱਡਦੇ ਯਾਰ, ਹਜੇ ਵੀ ਹੰਕਾਰ ਹੈ। ਕੋਈ ਗੱਲ ਨਹੀਂ, ਕਰੀ ਜਾਣ ਫਿਰ, ਆਪਾਂ ਨੇ ਕੀ ਲੈਣਾ, ਆਪਾਂ ਆਪਦੀ ਚਾਲ ਚੱਲੀ ਜਾਓ। ਕਿਸੇ ਨੂੰ ਕੋਈ ਮਾੜਾ ਨਿੰਦਿਆ ਚੁਗਲੀ ਕਰਨੀ ਨਹੀਂ, ਕਿਸੇ ਨੂੰ ਕੁਝ ਨਹੀਂ ਕਹਿਣਾ ਕਿ ਭਾਈ ਤੁਸੀਂ ਸਹੀ ਹੋ ਬਸ, ਬਾਕੀ ਪਰਮਾਤਮਾ ਲੋਕਾਂ 'ਚ ਹੀ ਵਸਦਾ ਹੈ।